ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਵੀ ਪੈ ਗਿਆ ਪੇਚਾ ਪਿੰਡ ਸੰਘੇੜਾ ਕ੍ਰਿਕਟ ਗਰਾਉਂਡ ਦੇ ਵਿੱਚ ਡਬਲ ਵਿਕਟ ਮੈਚ ਆ। ਇੱਕ ਪਾਸੇ ਹੈਗਾ ਕਹਿੰਦੇ ਦੀਪਾ ਤੇ ਗੱਗੀ ਤੇ ਦੂਜੇ ਪਾਸੇ ਹੈਗਾ ਬਿੱਲਾ ਤੇ ਗੁਰਜੰਟ। ਟੌਸ ਜਿੱਤ ਕੇ ਕਹਿੰਦੇ ਗੱਗੀ ਤੇ ਦੀਪੇ ਨੇ ਲੈਤੀ ਆ ਬੈਟਿੰਗ ਤੇ ਜੰਟਾ ਤੇ ਬਿੱਲਾ ਕਰਨਗੇ ਬੋਲਿੰਗ। ਦੋ ਦੋ ਓਵਰਾਂ ਦਾ ਮੈਚ ਆ ਮੁੰਡਿਓ। ਹੁਣ ਪੈਣਗੇ ਪੜਾਕੇ, ਪੈ ਗਿਆ ਮੈਚ, ਕਹਿੰਦੇ ਸਿਰਾ ਮੈਚ ਹੋਣਗੇ। ਡਬਲ ਵਿਕਟ ਮੈਚ ਆ ਤੇ ਤਿੰਨ ਫੀਲਡਰ ਹੋਣਗੇ ਬਾਈ। ਉਹ ਕੀਪਰ ਖੜ ਜਾਓ, ਅੱਗੇ ਆਣਾ ਅਗੇ। ਆ ਦਰਸ਼ਕ ਬੈਠੇ ਨੇ, ਉਹ ਕਰੋ ਇਹ ਕਰੋ ਸਾਰੇ, ਇਹ ਉਧਰ ਵੀ ਬੈਠੇ ਨੇ ਦਰਸ਼ਕ। ਲੋ ਜੀ ਮਿੱਤਰੋ, ਪਹਿਲੀ ਬਾਲ ਕਹਿੰਦੇ ਬੈਟਿੰਗ ਤੇ ਹੈਗਾ ਗੱਗੀ। ਉਹ ਮਾਰੀ ਕਹਿੰਦੇ ਕਸੂਤੇ ਥਾਂ। ਪਹਿਲੀ ਬਾਲ ਡਾਟ ਆ, ਪਹਿਲੀ ਬਾਲ ਡਾਟ ਆ, ਦੂਜੀ ਬਾਲ। ਓ ਸਿੰਗਲ, ਸਿੰਗਲ।
ਨਾ, ਨਾ, ਨਾ। ਨਹੀਂ।
ਦੋ ਬਾਲਾਂ ਇੱਕ ਰਨ। ਲੋ ਜੀ, ਕੋਚ ਸਾਹਿਬ ਕਹਿੰਦੇ ਖੁਦ ਮੂਹਰੇ ਹੋਏ ਨੇ। ਜੰਟੇ ਦੀ ਤੀਜੀ ਬਾਲ।
ਕੋਚ ਮੈਨੂੰ ਲੱਗਦਾ ਕੋਚ ਨੂੰ ਲੱਗਿਆ ਨਹੀਂ।
ਇਹ ਕੋਚ ਸਾਹਿਬ, 6 ਰਨ, ਬਹੁਤ ਹੀ ਸ਼ਾਨਦਾਰ 6 ਰਨ। ਕੋਚ ਸਾਹਿਬ ਫਾਰਮ 'ਚ। ਤਿੰਨ ਬਾਲਾਂ 7 ਰਨ, ਕੋਚ ਸਾਹਿਬ ਫਾਰਮ 'ਚ। ਚੌਥੀ ਬਾਲ ਜੰਟੇ ਵੱਲੋਂ। ਏ ਭੰਗੂ ਆਊਟ, ਚੌਥੀ ਬਾਲ ਆਊਟ। ਭੰਗੂ, ਵੈਰੀ ਗੁੱਡ ਕੈਚ। ਕਹਿੰਦੇ ਚਾਰ ਬਾਲਾਂ 7 ਰਨ ਆ ਗਏ, ਇੱਕ ਵਿਕਟ ਰਹਿ ਗਈ, ਇੱਕ ਵਿਕਟ ਰਹਿ ਗਈ। ਕਹਿੰਦੇ ਕੋਚ ਸਾਹਿਬ ਹੋ ਗਏ ਆਊਟ। ਜੰਟਾ ਬਹੁਤ ਵਧੀਆ ਬਾਲ ਕਰ ਰਿਹਾ। ਪੰਜ ਬਾਲਾਂ 7 ਰਨ, ਪੰਜਵੀਂ ਬਾਲ ਡਾਟ ਆ। ਲਾਸਟ ਬਾਲ ਕਹਿੰਦੇ।
ਟੱਪ ਗਈ। ਨਾ, ਨਾ, ਖੜ ਜਾ।
ਇੱਕ ਰਨ। ਇੱਕ ਓਵਰ ਦੀ ਸਮਾਪਤੀ ਤੇ 8 ਰਨ ਤੇ ਦੂਜਾ ਬਾਲਰ ਹੈਗਾ ਬਿੱਲਾ। ਇੱਕ ਓਵਰ ਦੀ ਸਮਾਪਤੀ ਤੇ 8 ਰਨ, ਦੂਜਾ ਓਵਰ ਬਿੱਲਾ ਪਾਉਣ ਲਈ ਤਿਆਰ ਆ।
1v1 की सिचुएशन में।
ਆ ਚੱਕ, ਪਹਿਲੀ ਮਾਰੀ ਬੋਲਡ। ਇਹਨੂੰ ਕਹਿੰਦੇ ਆ ਬਿੱਲਾ, ਬਿੱਲਾ ਕਿੰਗ ਆ, ਥਾਪੀ ਕਿੰਗ। ਅੱਜ ਥਾਪੀ ਨਹੀਂ ਮਾਰੀ ਬਿੱਲੇ ਨੇ ਕਹਿੰਦੇ। ਬਹੁਤ ਹੀ ਸ਼ਾਨਦਾਰ ਆ। 9 ਰਨਾਂ ਦਾ ਟਾਰਗੇਟ ਆ ਸਾਰਾ ਮਿੱਤਰੋ। ਮੈਚ ਪੂਰਾ ਭਖਿਆ ਪਿਆ, ਪੂਰਾ ਫਾਸਮਾ ਮੈਚ ਹੋਣਾ ਸੀ, ਪਰ ਇੱਕ ਪਾਸਾ ਜਿਹਾ ਲੱਗਦਾ ਮੈਨੂੰ। ਓਏ, 9 ਰਨਾਂ ਦਾ ਟਾਰਗੇਟ ਆ ਨਾ? 10 ਦਾ? 9 ਰਨਾਂ ਦਾ। ਲੈ ਵੀ ਦੋ ਓਵਰਾਂ ਬਾਅਦ 9 ਰਨ ਆ, 9, 10, 9 ਰਨਾਂ ਦਾ ਟਾਰਗੇਟ ਆ, 8 ਓਵਰ 8 ਰਨ ਬਣਾਏ ਨੇ।
ਪਹਿਲੀਆਂ ਤਿੰਨ ਗੇਂਦਾਂ 'ਚ ਪੂਰੇ ਹੋਣਗੇ, ਮੇਰਾ ਮਨ ਜਾਏਗਾ।
ਤੇ ਦੀਪਾ ਪਹਿਲਾ ਓਵਰ ਲੈ ਕੇ ਆ ਰਿਹਾ।
ਪਹਿਲੀ ਗਈ।
ਕੋਚ ਸਾਹਿਬ, ਕੋਚ ਸਾਹਿਬ, ਬੈਟ ਬਾਲ, ਪਹਿਲੀ ਬਾਲ ਬੈਟ ਬਾਲ, ਪਹਿਲੀ ਬਾਲ ਵਾਈਡ ਸੀ।
ਸੁੱਖੀ ਗੱਲ ਬੜੀ ਉਸ ਕਿੱਡਾ ਦਾ।
ਓ ਪਹਿਲੀ ਬਾਲ ਡਾਟ।
ਮੇਰਾ ਕੱਖ ਨਹੀਂ ਸੀ ਓਏ। ਉਹ ਲੱਗੀ ਨਹੀਂ, ਲੱਗੀ ਨਹੀਂ, ਮੈਂ ਤਾਂ
ਪਹਿਲੀ ਬਾਲ ਤੇ ਅਪੀਲ ਕੀਤੀ, ਪਰ ਕਹਿੰਦੇ ਅੰਪਾਇਰ ਸੁੱਖੀ ਬਹੁਤ ਸਖਤ ਆ, ਨਹੀਂ ਆਊਟ ਦਿੰਦਾ ਛੇਤੀ।
ਮੈਨੂੰ ਕਹਿੰਦੇ ਅੰਪਾਇਰ ਤੂੰ ਹੀ ਆ। ਮੈਂ ਅਪੀਲ ਕਰਤੀ, ਕਹਿੰਦੇ ਅੰਪਾਇਰ ਤੂੰ ਹੀ ਆ।
ਦੂਜੀ ਬਾਲ ਸਿੰਗਲ ਲੈਂਦੇ ਸੀ, ਪਰ ਜਾਂਟੇ ਨੇ ਰੋਕਤਾ ਬਿੱਲੇ ਨੂੰ, ਕਹਿੰਦਾ ਮੈਂ ਹੀ ਬਣਾ ਦੂੰਗਾ ਰਨ, ਕੋਈ ਬਾਹਲੇ ਨਹੀਂ।
ਹੁਣ ਅਪੀਲ ਮੈਂ
ਦੋ ਬਾਲਾਂ 0 ਰਨ, ਤੀਜੀ ਬਾਲ ਲਈ ਰੈਡੀ। 6 ਰਨ, ਬਹੁਤ ਹੀ ਸ਼ਾਨਦਾਰ। ਤਿੰਨ ਬਾਲਾਂ 6 ਰਨ ਆ ਚੁੱਕੇ ਨੇ। ਉਹ ਭੇਜ ਦੋ ਲਿਮਕੇ।
ਸੱਤ ਆ ਗਏ, ਦੋ ਰਹਿ ਗਏ।
ਸੱਤ ਆ ਗਏ, ਇੱਕ ਵਾਈਡ ਬਾਲ ਸੀ। ਤਿੰਨ ਬਾਲਾਂ 7 ਰਨ, 2 ਰਨ ਬਾਕੀ ਨੇ ਸਾਰੇ।
ਨਿਬੇੜ ਦੇ ਯਾਰ, ਮਾਰ ਕੇ। ਕਿਹੜਾ ਗਿਆ ਛੱਕਾ?
ਚੱਕ ਵੀ ਚਾਰ ਬਾਲਾਂ ਚ ਪੂਰੇ ਜੇਤੂ। ਤਾੜੀਆਂ ਲਾਓ ਮੁੰਡਿਓ, ਤਾੜੀਆਂ ਲਾਓ, ਤਾੜੀਆਂ ਲਾਓ, ਤਾੜੀ ਲਾ ਗੋਰੇ। ਹਾਰੇ ਆ ਸਾਰੀ ਟੀਮ ਨਹੀਂ। ਲੈ ਬਹੁਤ ਵਧੀਆ ਮੈਚ ਲੱਗਿਆ। ਦੋ ਬੋਲਾਂ, ਦੋ ਬੋਤਲਾਂ ਕਹਿੰਦੇ ਕੋਕ ਦੀਆਂ ਆ ਰਹੀਆਂ ਨੇ।